ਗਾਰਡਨ ਕਰਕੇ ਆਇਆ 120 ਕਰੋੜ ਰੁਪਏ ਦੀ ਲਾਗਤ ਨਾਲ ਅਬੋਰ ਦੇ ਕੱਲੇ ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ ਅੱਜ ਮੈਂ ਬਟਨ ਦਬ ਕੇ ਆਇਆ ਹਾਂ ਔਰ ਜਿਹੜੀਆਂ ਪਾਈਪਾਂ ਪਾਈਆਂ ਨੇ 30 ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਹੈ ਮਤਲਬ 30 ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ ਤੇ ਮੇਰੀ ਗਾਰੰਟੀ ਹੈ ਜਿੰਨਾ ਚਿਰ ਮੁਖਸ਼ੀਏ ਦਾ ਉਹਦਾ ਦਿਓਗੇ ਇਹ ਪਰਿਵਾਰ ਨੂੰ ਭੁੱਖਾ ਨਹੀਂ ਮਰਨ ਦਿੰਦਾ ਇਹ ਪਰਿਵਾਰ ਤਾਂ ਕੀ ਕਰੂਗਾ ਜੀ 77 ਸਾਲ ਬਾਅਦ ਕਾਲਜ ਬਣਿਆ 77 ਸਾਲ ਤਾਂ ਸਾਨੂੰ ਯਾਦ ਹੋਇਆਂ ਨੂੰ ਹੋਏ ਨਹੀਂ ਪਹਿਲੀ ਵਾਰ ਕਾਲਜ ਬਣਿਆ ਕਿਉਂ ਸਾਨੂੰ ਬਾਹਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ ਆ ਨਹੀਂ ਬਣੇ ਸੀ ਤਾਂ ਭੱਜਣਾ ਪੈ ਰਿਆ ਸੀ ਕੋਈ ਟੈਲੈਂਟ ਦੀ ਕਮੀ ਨਹੀਂ ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ ਪ੍ਰਿੰਸੀਪਲ ਸਾਹਿਬ ਖੜੇ ਨੇ ਇੱਥੋਂ ਪੜ ਕੇ ਬੱਚੇ ਅਫਸਰ ਬਣ ਗਏ ਮੈਂ ਤੁਹਾਨੂੰ ਅੱਜ ਕਹਿ ਕੇ ਜਾਂਦਾ ਮੇਰੇ ਬਤੀ ਦਾ ਜੀ ਇਹ ਕਮਰੇ ਨੇ ਕੰਟੀਨ ਹੈ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਪੜ੍ਹਦੇ ਜਾਣਗੇ ਉਹ ਸਾਬ ਹੁੰਦਾ ਸੀ ਪ੍ਰੋਫੈਸਰ ਲੈਕਚਰਰ ਜਾਂ ਦੂਜਾ ਜਿਹੜਾ ਸਟਾਫ ਉਹ ਵੀ ਵਧਾਉਂਦੇ ਜਾਂਦੇ ਸਾਢੇ 15 ਕਰੋੜ ਰੁਪਇਆ ਲੱਗਿਆ ਕੱਲ ਨੂੰ ਬੱਚੇ ਵੱਧ ਗਏ ਇਹਨੂੰ ਹੋਰ ਕਹਾਂ ਚੱਕ ਲਾਂਗੇ ਇਹ ਜੋ ਹੋਰ ਫੈਸਿਲਟੀਆਂ ਦੇ ਦਾਂਗੇ ਤੁਸੀਂ ਬੱਚੇ ਪੜਾਉਣ ਵਾਲੇ ਬਣੋ ਮੈਂ ਨੌਕਰੀਆਂ ਦੇਣ ਵਾਲਾ ਖੜਾ ਤੁਰ